ਹਾਂ ਪੁੱਤ।
ਉਹ ਮੈਂ ਤਾਂ ਇੱਧਰ ਜਾ ਕੇ ਆਉਣਾ ਬਾਹਰ, ਥੋੜਾ ਜਿਹਾ ਕੰਮ ਆ।
ਉਹ ਪੁੱਤ, ਤੇਰੇ ਮੈਨੂੰ ਬਹੁਤ ਲਾਂਭੇ ਆਉਣ ਲੱਗੇ। ਤੈਨੂੰ ਪਤਾ, ਇੱਕ ਤਾਂ ਮੇਰੀ ਪਹਿਲਾਂ ਸਿਹਤ ਨਹੀਂ ਠੀਕ ਰਹਿੰਦੀ, ਉੱਤੋਂ ਲੋਕਾਂ ਨੇ ਮਿਹਣੇ ਮਾਰ ਮਾਰ ਕੇ ਮੇਰਾ ਤਾਂ ਘਰੋਂ ਨਿਕਲਣਾ ਦੁੱਭਰ ਕਰ ਰੱਖਿਆ ਹੈਗਾ।
ਉਹ ਬਾਪੂ ਕਹਿੰਦਾ ਬਾਹਰ ਹੀ ਜਾ ਕੇ ਆਉਣਾ।
ਚੱਲ ਛੇਤੀ ਮੁੜਿਆ ਨੀ ਪੁੱਤ।
ਚੰਗਾ, ਆ ਜਾਊਂਗਾ।
ਕੰਜਰ ਦੇ ਨਸ਼ੇ ਦੀ ਅੱਗ ਲੱਗ ਰਹੀ ਉਹਨੂੰ, ਹੁਣ ਜਾਊਗਾ ਕਿਸੇ ਪਾਸੇ ਹੱਥ ਪੱਲਾ ਮਾਰਨ।
ਆਹ ਸਾਲਾ ਪਤਾ ਨਹੀਂ ਕੰਜਰ ਕਿਹੜਾ ਹੈ, ਜਿਹੜਾ ਰੋਜ਼ ਚੋਰੀ ਕਰਕੇ ਲੈ ਜਾਂਦਾ ਹੈ।
ਹੋਰ ਕੀ ਹਾਲ ਹੈ ਵੱਡੇ ਭਾਈ?
ਵਧੀਆ ਬਾਈ, ਵਧੀਆ ਰੇ, ਬਹਿ ਜਾ।
ਬੈਠੇ ਆ ਬੈਠੇ ਆ, ਕਿਵੇਂ ਦੱਸ ਜਾ ਬੈਠੇ ਆ?
ਕੀ ਕਰੀਏ ਯਾਰ, ਦਸ ਦਿਨ ਹੋ ਗਏ ਚੋਰੀ ਹੁੰਦੇ ਨੂੰ।
ਅੱਛਾ।
ਹਾਂ, ਤੇ ਨਾ ਮੈਂ ਕੰਮ ਤੇ ਵਗ ਜਾਨਾ।
ਤੂੰ ਕਿੱਥੇ ਹੁੰਨਾ ਫਿਰ ਤੂੰ? ਅੱਛਾ, ਤੂੰ ਕੰਮ ਤੇ ਵਗ ਜਾਣਾ, ਫਿਰ ਘਰੇ ਨਹੀਂ ਕੋਈ ਹੁੰਦਾ?
ਹੋਰ ਘਰੇ ਹੋਰ ਕੋਈ ਹੁੰਦਾ ਨਹੀਂ ਹੈਗਾ, ਕੱਲਾ ਤੇ ਕੰਮ ਤੇ ਜਾਨਾ ਮੈਂ, ਪਿੱਛੋਂ ਚੋਰੀ ਹੋ ਜਾਂਦੀ ਹੈ।
ਅੱਛਾ, ਫਿਰ ਹੁਣ ਕਿਵੇਂ ਕਰੀਏ?
ਅੱਜ ਦੇਖਦੇ ਆਂ, ਅੱਜ ਫੜਦੇ ਆਂ ਜੇ ਕੋਈ ਆਂਦਾ।
ਦੁਪਹਿਰਾ ਹੋ ਰਿਹਾ ਅੱਜ।
ਹਾਂ, ਦੁਪਹਿਰਾ ਹੋ ਰਿਹਾ, ਨਾਲੇ ਬਾਰਾਂ ਵੀ ਵੱਜ ਗਏ ਨਾ।
ਹਾਂ, ਆਊਗਾ ਤਾਂ ਉਹ ਹੈਗਾ, ਫੜਾਂਗੇ ਉਹਨੂੰ ਆਪਾਂ।
ਆਊਗਾ ਤਾਂ ਜ਼ਰੂਰ। ਹਾਂ, ਹੋਰ ਚਾਹ ਪਾਣੀ ਤਾਂ ਨਹੀਂ ਪੀਣੀ ਬਾਈ? ਫਿਰ ਤਾਂ ਬਣਾ ਲੈਣਾ।
ਨਾ, ਚਾਹ ਪਾਣੀ ਚਾਹ ਪਾਣੀ ਨੀ ਪੀਣਾ ਹੁਣ, ਆਪਾਂ ਐ ਕਰਦੇ ਆਂ, ਲੁਕਦੇ ਆਂ ਆਪਾਂ ਕਿਤੇ ਇਹਨੂੰ ਫੜਨ ਵਾਸਤੇ।
ਹਾਂ ਹਾਂ, ਦੇਖਦੇ ਆਂ ਆਪਾਂ ਕਿਤੇ ਬੈਠਨੇ ਆ ਚੋਰੀਓਂ।
ਆਪਾਂ ਉਰੇ ਬੈਠਦੇ ਆਂ ਆਪਾਂ ਚੌਂਕੇ 'ਚ।
ਆ ਜਾ, ਦੇਖਦੇ ਆ, ਬੈਠਦੇ ਆ।
ਚੱਲ ਫਿਰ ਉਰੇ ਬੈਠ ਜਾ।
ਹਾਂ, ਬੈਠਦੇ ਆ। ਮੇਰਾ ਵੀ ਕੰਮਕਾਰ ਵੀ ਸਾਰਾ ਖੰਡਿਆ ਪਿਆ ਉਹਦੀ ਚੋਰੀ ਦੀ, ਉਹ ਚ ਮੈਂ ਕਿਹਾ ਚੱਲ ਫੜਾਂਗੇ ਜੋ ਕੋਈ ਆਊਗਾ ਬੰਦਾ।
ਚੱਲ ਕੋਈ ਨਹੀਂ ਕੋਈ ਨਹੀਂ, ਹੁਣ ਚੁੱਪ ਕਰ ਜਾ, ਆਉਣ ਵਾਲੇ ਉਹ
ਹਾਂ, ਚੁੱਪ ਕਰ ਦਿਓ।
ਬਈ, ਆਉਣ ਵਾਲੇ ਉਹ।
ਹਾਂ ਹਾਂ, ਆਉਣ ਵਾਲਾ ਹੈ।
ਹਾਂ, ਦੇਖੀ ਤਿਆਰ ਰੱਖੀ ਐਨ ਪੂਰਾ।
ਕੋਈ ਨਾ। ਹਾਂ ਬਈ, ਇਹ ਘੋਟਣਾ ਸਾਹਮਣੇ ਪਿਆ ਹੈ।
ਹਾਂ, ਘੋਟਣੇ ਲਾਵਾਂਗੇ ਅੱਜ ਇਹਦੇ,
ਅੱਜ ਲਾਵਾਂਗੇ ਉਹਦੇ ਅੱਜ, ਨਾਲੇ ਪਿਛਲਾ ਭਾਂਗਾ ਟੋਟਾ ਸਾਰੀ ਕੱਢ ਦਿਆਂਗੇ ਬਾਈ ਅੱਜ।
ਸਮਾਰ ਕੇ ਲਾਵਾਂਗੇ ਘੋਟਣੇ ਇਹਦੇ।
ਹਾਂ, ਸਾਰੀ ਲਾਵਾਂਗੇ ਅੱਜ।
ਹਾਂ, ਤਿਆਰ ਰੱਖੀ
ਮਹਾ ਬਾਈ ਟੈਨਸ਼ਨ ਨਾ ਲੈ, ਬਹੁਤ ਦੁਖੀ ਹੋ ਰਿਹਾ ਮੈਂ ਅੱਜ ਯਾਰ।
ਹੈ। ਓਏ ਬਾਈ, ਇੱਕ ਵੱਜ ਗਿਆ ਯਾਰ, ਘੰਟਾ ਹੋ ਗਿਆ, ਉਹ ਹਜੇ ਆਈ ਨਹੀਂ ਹੈਗਾ, ਕੀ ਕਰੀਏ ਉਹਦਾ?
ਹਾਂ ਬਾਈ। ਹਾਂ, ਵੱਜ ਗਿਆ ਯਾਰ ਇੱਕ। ਚਲ ਐਂ ਕਰਦੇ ਆ, ਪਤਾ ਤਾਂ ਨਹੀਂ ਲੱਗ ਗਿਆ ਹੋਣਾ ਉਹਨੂੰ ਕਿ ਅੱਜ ਬੈਠੇ ਨੇ।
ਨਾ ਪਤਾ ਤਾਂ ਕੀ ਲੱਗਾ ਹੋਣਾ ਉਹਨੂੰ, ਐ ਹੋਣਾ ਵੀ ਘਰੇ ਹੋਣੇ ਅੱਜ।
ਹਾਂ, ਤਾਂ ਕਰਕੇ ਮੈਂ ਕੋਈ ਚੱਲ ਪੰਜ ਕੁ ਮਿੰਟ ਹੋਰ ਉਡੀਕ ਲੈਨੇ ਆਪਾਂ।
ਹਾਂ, ਆਪਾਂ ਪੰਜ ਦਸ ਮਿੰਟ ਹੋਰ ਉਡੀਕਦੇ ਆਂ।
ਹਾਂ ਹਾਂ ਦੀ
ਸਾਰਾ ਦੁਪਹਿਰਾ ਹੋ ਗਿਆ, ਕਿਸੇ ਸਾਰਿਆਂ ਦੇ ਬਾਹਰ ਖੁੱਲੇ ਨੇ। ਆਹ ਲੱਗ ਰਿਹਾ ਦੇਖ, ਇਹਨਾਂ ਦੇ ਦੇਖ ਲੈਂਦੇ ਆ ਜੇ ਕੋਈ ਭਾਂਡਾ ਢਿੰਡਾ ਮਿਲੂਗਾ। ਚੱਕ ਲੱਗਦਾ ਕੋਈ ਹੈ ਨਹੀਂ ਇਹਨਾਂ ਦੇ ਘਰੇ। ਚੱਲ ਬਣ ਜੂਗਾ ਜੁਗਾੜ ਮੈਨੂੰ ਲੱਗਦਾ।
ਬਾਈ, ਮੈਨੂੰ ਲੱਗਦਾ ਉਹ ਆ ਗਿਆ।
ਹਾਂ ਬਾਈ। ਹਾਂ ਹਾਂ, ਉਹ ਆ ਗਿਆ ਬਾਈ।
ਹਾਂ, ਉਹਨੂੰ ਨਾ ਅੱਜ ਪਕੜਾਂਗੇ।
ਖੜ ਬਾਈ, ਐਂ ਕਰ, ਸੋ ਸੋਟਾ ਚੱਕ ਤੂੰ, ਮੈਂ ਫੂਕਣੀ ਚੱਕਦਾ, ਮੈਂ ਫੂਕਣੀ ਮੈਂ ਲਿਆਉਣਾ ਚੱਕ ਕੇ, ਖੜ ਜਾ ਬਾਈ।
ਹਾਂ ਹਾਂ, ਇਹ ਚੱਕ ਲਿਆ ਮੈਂ ਸੋ- ਹਾਂ, ਫੂਕਣੀਆਂ ਪਈ ਆ ਬਾਈ। ਹੂੰ, ਚੱਲ ਦੇਖ ਲੈ।
ਚੱਲੀਏ, ਚੱਕ ਫਿਰ ਸੋਟਾ, ਸੋਟਾ ਚੱਕ ਫਿਰ। ਉਹ ਉਹ ਫਿਰਦਾ, ਉਹ ਬੈਠੇ। ਹੌਲੀ ਛੇਤੀ ਚੱਲ, ਛੇਤੀ, ਹੌਲੀ ਹੌਲੀ।
ਹੌਲੀ ਹੌਲੀ।
ਇੱਧਰ ਆ ਜਾ, ਲਾਵਾਂਗੇ ਇਹਦੇ ਨਾਲ ਹੀ ਅੱਜ। ਇੱਧਰ ਆ ਜਾ, ਚੁੱਪ ਰਹਿ, ਚੁੱਪ ਚੁੱਪ। ਬਈ ਖੁੱਡੇ ਕਣੀ ਜਾਣ ਲੱਗ ਰਿਹਾ ਨਾ।
ਦੇਖਦਾ ਦੇਖਦਾ ਆਪਾਂ ਨੂੰ ਬੋਲ ਬੋਚ ਕੇ ਸੀ ਦੇਖਦਾ।
ਹਾਂ, ਦੇਖਦੇ ਆ ਇਹਨੂੰ ਬੋਚ ਕੇ। ਚੁੱਪ ਰਹਿ ਤੂੰ, ਚੁੱਪ ਰਹਿ, ਬਹਿ ਜਾ। ਬੈਠਿਆ ਬੈਠਿਆ ਬੈਠਿਆ, ਬੈਠ ਜਾ ਤੂੰ।
ਉਹ ਮੈਨੂੰ ਲੱਗਦਾ ਭਾਈ ਮੁਰਗਾ ਹੀ ਕੱਢ ਲੈਂਦੇ ਆ, ਨਾਲੇ ਵੇਚਾਂਗੇ, ਨਾਲੇ ਖਾਵਾਂਗੇ, ਨਾਲੇ ਆਪਣਾ ਜੁਗਾੜ ਮਿੰਟ ਬਣ ਜੂਗਾ ਹੈ। ਭਾਈ ਆਪਣਾ
ਅੱਗੇ ਪਿੱਛੇ ਦੇਖ। ਉਹ ਖੜ ਜਾ ਸਾਲਿਆ, ਖੜ ਜਾ, ਤੇਰਾ ਰੋਜ਼ ਦੀ ਕੰਮ ਹੈ।
ਖੜਦਾ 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 ਰੋਜ਼ ਦਾ ਕੰਮ ਹੋ ਗਿਆ ਤੇਰਾ।
ਮੁਰਗਾ ਮਾਰਦਾ ਹੁੰਦਾ ਹੈਗਾ।
ਖੜ ਜਾ, ਖੜ ਜਾ, ਖੜ ਜਾ।
ਉਹ ਸਾਲਿਆ ਜਵਾਕ ਜਿਹਦਾ ਕੀ ਬਣੂ ਯਾਰ ਹਨਾ, ਛੋਟੀ ਉਮਰ 'ਚ ਨਸ਼ੇ 'ਚ ਲੱਗ ਗਿਆ ਸਾਲਾ, ਸਾਰਾ ਦਿਨ ਚੋਰੀਆਂ ਕਰ ਦਿੰਦਾ। ਹੁਣ ਲੋਕਾਂ ਤੋਂ ਕੁੱਟੂ ਦੋ ਆਉਂਦੇ ਨੇ ਭੱਜੇ ਮੰਗ ਰਹੇ ਤੇ ਆਪ ਮੂਹਰੇ, ਨਾਲੇ ਬਾਪ ਦੀ ਬੇਇੱਜ਼ਤੀ ਕਰਾ। ਚੱਲ ਆਪਾਂ ਨੂੰ ਕੀ ਲੈਣਾ ਮਣ, ਆਪਾਂ ਤਾਂ ਮੈਂ ਸਾਨੂੰ ਕੱਖ ਪਾਉਣਾ ਜਾ ਕੇ। ਮੈਂ ਸਾਂ ਭੁੱਖੇ ਮਰਨ ਲੱਗੇ, ਦੁੱਧ ਨਹੀਂ ਦੇਣਾ ਵਾਸਤੇ ਨਹੀਂ ਇਹਨਾਂ ਨੇ।
ਨਾ ਦਾ ਤੇਰਾ ਮੁੰਡਾ ਕਿੱਥੇ ਆ?
ਉਹ ਕੀ ਗੱਲ ਹੋ ਗਈ ਪੁੱਤ?
ਕੀ ਗੱਲ ਉਹਦਾ ਰੋਜ਼ ਦਾ ਹੋ ਗਿਆ ਯਾਰ, ਚੋਰੀ ਕਰਦਾ ਉਹ।
ਅਸਲਾ ਤਪਾਰ ਕੇ ਆਉਣੇ, ਰੋਜ਼ ਚੋਰੀ ਕਰ ਰਹੇ ਨੇ ਸਾਡੇ ਘਰੇ ਉਹ।
ਪੁੱਤ ਅੰਦਰ ਵੜੇਗਾ, ਕੁੱਟ ਕੇ ਮਾਰ
ਓਏ ਚੁੱਪਣਾ ਚਲੋ ਮਾਰੂਗਾ ਤਾਂ।
ਦੇਖ ਕੱਢ ਕੱਢ ਕੇ ਤੂੰ ਦੇਖਾਂਗੇ ਤਾਂ ਦੇਖਾਂਗੇ ਤੇਰੇ ਕੋਲ ਆ।
ਬਾਹਰ ਦੇਖਣਾ,
ਕੀ ਗੱਲ ਹੋ ਗਈ ਤੂੰ ਮੇਰਾ
ਬਾਹਰ ਦੇਖਣਾ।
ਚਲੋ ਪੁੱਤ, ਪੁੱਤ ਮੇਰੀ ਗੱਲ ਸੁਣੋ।
ਹੈ? ਗੇਟ ਖੋਲ ਤੂੰ।
ਚਲੋ ਪੁੱਤ, ਮੇਰੀ ਗੱਲ ਸੁਣੋ ਪੁੱਤ, ਉਰੇ ਆ ਜਾ।
ਕੀ ਹੋ ਗਿਆ ਬਾਬਾ?
ਚੱਲ ਪੁੱਤ, ਮੈਂ ਮਾਫੀ ਮੰਗਦਾ ਹੱਥ ਜੋੜ ਕੇ ਤੁਹਾਡੇ ਤੋਂ। ਇਹਨੂੰ ਮਰੇ ਹੋਏ ਨੂੰ ਕੀ ਮਾਰੋਗੇ, ਤਾਂ ਨਸ਼ੇ ਦਾ ਟੋਟਿਆ ਹੋਇਆ।
ਇਹਨੂੰ ਚਾਹੀਦਾ, ਇਹਨੂੰ ਸੈਂਟਰ 'ਚ ਚੁਕਾਓ ਫਿਰ, ਇਹ ਤਾਂ ਸਾਡੇ ਰੋਜ਼ ਵੜ ਜਾਂਦਾ ਹੈ।
ਕੋਈ ਨਾ ਪੁੱਤ, ਇਹਨੂੰ
ਇਹਨੂੰ ਸਮਝਾ ਨਹੀਂ ਦੀ ਲੱਤਾਂ ਤੋੜਾਂਗੇ ਅਸੀਂ।
ਨਹੀਂ ਤੇ ਲੱਤਾਂ ਤੋੜਾਂਗੇ ਅਸੀਂ, ਤੈਨੂੰ ਦੱਸਦਾ, ਸਿਆਣਾ ਪੈਣਾ ਤੂੰ।
ਜੇ ਪੁੱਤ ਜੇ ਪੁੱਤ ਪੈਸੇ ਹੁੰਦੇ, ਮੈਂ ਫਿਰ ਇਹਦਾ ਇਲਾਜ ਨਾ ਕਰਵਾ ਦਿੰਦਾ।
ਅਸੀਂ ਤੇਰੇ ਕਰਕੇ ਛੱਡਦੇ ਅੱਜ।
ਚੱਲ ਪੁੱਤ, ਧੰਨਵਾਦ ਤੁਹਾਡਾ, ਅੱਗੇ ਤੋਂ ਇਹ।
ਹਾਂ ਠੀਕ ਹੈ, ਕੱਲ ਨੂੰ ਇਹਨੂੰ ਸਮਝਾ ਦੇ ਆਪਦੇ ਨੂੰ।
ਚੰਗਾ।
ਤੇ ਲਾਣੇਦਾਰ ਕਰਕੇ ਛੱਡਤਾ ਜੇ ਆਪਾਂ ਨਹੀਂ ਦੀਆਂ ਲੱਤਾਂ ਤੋੜਦੇ ਅੱਜ।
ਹੋਰ ਯਾਰ, ਇਹ ਰੋਜ਼ ਦਾ ਹੋ ਗਿਆ ਕਿ ਕੰਜਰਖਾਨਾ ਇਹਦਾ।
ਹੋਰ ਹਾਂ
ਚੱਲ ਇਹਨੂੰ ਫਿਰ ਫਿਰ ਕੀ ਫਸੂਗਾ ਨਹੀਂ ਇਹ।
ਹਾਂ, ਦੁਬਾਰੇ ਫਸੂਗਾ, ਧਿਆਨ ਰੱਖੀ ਆਪਦਾ।
ਹਾਂ, ਕੋਈ ਨਾ, ਮੈਂ ਤਾਂ ਇਹ ਗੌਰੇ ਰੱਖੂਗਾ।
ਠੀਕ ਹੈ।
ਚੱਲ ਠੀਕ ਹੈ, ਚੱਲਦੇ ਆ।
ਉਹ ਬਾਹਰ ਖੁੱਲੀ ਪੁੱਤ, ਉਹ ਬਾਹਰ ਆ ਜਾ ਪੁੱਤ, ਬਾਗੀ ਤਾਂ।
ਬਾਕੀ ਬਾਪੂ।
ਹਾਂ, ਬਾਗੇ ਪੁੱਤ, ਬਾਹਰ ਆ। ਉਹ ਕਿਉਂ ਪੁੱਤ, ਬੁੱਢੀ ਉਮਰੇ ਮੇਰਾ ਤੂੰ ਜਲੂਸ ਕਢਾਉਣ ਲੱਗਿਆ?
ਬਾਪੂ, ਮੈਂ ਤਾਂ ਸਰਦਾ ਨਹੀਂ, ਮੈਂ ਤਾਂ ਬਾਹਰ ਜਾ ਕੇ ਆਊਂ, ਮੈਂ ਤਾਂ ਜਾ ਰਿਹਾ ਹੂੰ ਬਾਹਰ।
ਕਿਉਂ ਪੁੱਤ, ਕਰੀ ਬਹਿ ਜਾ ਅੱਜ ਕੋਈ।
ਬਾਪੂ, ਮੇਰਾ ਨਹੀਂ ਸਰਦਾ ਨਾ, ਬਾਪੂ ਮੇਰਾ ਨਹੀਂ ਸਰਦਾ, ਮੈਂ ਜਾ ਰਿਹਾ ਹੂੰ।
ਉਹ ਬਾਈ, ਮੈਂ ਨੱਕੇ ਤੋਂ ਤਾਂ ਬਚਿਆ ਕਿਰਾ, ਉਰੇ ਦੇਖਦੇ ਆਂ ਕੀ ਬਣਦਾ। ਮਰ ਗਏ ਸੀ ਅੱਜ ਤਾਂ।
ਹਾਂ ਬਾਈ ਯਾਰ, ਅੱਜ ਤਾਂ ਬਚਤ ਰਹਿ ਗਈ ਬਾਬੇ ਦੀ ਕਿਰਪਾ ਨਾਲ ਯਾਰ।
ਹਾਂ ਹਾਂ,
ਜੇ ਬਾਬੇ ਦੀ ਮਿਹਰ ਨਾ ਹੁੰਦੀ ਤਾਂ ਅੱਜ ਤਾਂ ਫਸ ਗਏ ਸੀ ਯਾਰ।
ਬਾਬੇ ਸਾਲਾ ਮਾਲ ਵੀ ਬਹੁਤ ਸੀ ਆਪਣੇ ਲਵੇਂ ਦਾ
ਹੋਰ ਬਾਈ ਯਾਰ,
ਮੈਂ ਇੱਧਰ ਆ ਕੋਈ
ਅੱਜ ਯਾਰ।
ਕੰਮ ਗਲਤ ਹੋ ਗਿਆ ਸੀ।
ਹੋਰ ਬਾਈ।
ਕੰਮ ਦਾ ਕੋਈ।
ਬਾਈ ਆਪਾਂ ਐਵੇਂ ਕਰਦੇ ਆ, ਉਰੇ ਗੱਡੀ ਰੋਕ ਕੇ ਮੂੰਹ ਮਾ ਧੋਨੇ ਆ, ਪੁਲਿਸ ਦਾ ਉਰੇ ਆਪਾਂ ਨੂੰ ਕੋਈ ਚੱਕਰ ਨਹੀਂ, ਪਿੰਡ 'ਚ ਗੱਡੀ ਵੜ ਗਈ ਹੁਣ ਆਪਣੀ।
ਹਾਂ ਬਾਈ, ਰਾਤ ਨੂੰ ਨਿੰਦੇ ਆਏ ਆ ਬਾਈ, ਮੈਂ ਨੀਂਦ ਆਉਣ ਲੱਗ ਰਹੀ ਹੈ।
ਇੱਥੇ ਹੀ ਰੋਕ ਲੈ ਫਿਰ ਗੱਡੀ।
ਹਾਂ, ਰੋਕ ਲੈ ਬਾਈ।
ਠੀਕ ਹੈ ਬਾਈ।
ਬਾਈ ਆਪਣੇ ਕੋਲ ਪੰਜ ਕਿਲੋ ਫੀਮ ਹੈ, ਮੂੰਹ ਧੋ ਕੇ ਆਪਾਂ ਗੱਡੀ ਛੇਤੀ ਖਿੱਚਦੇ ਆ।
ਠੀਕ ਹੈ ਬਾਈ, ਫਿਰ ਧੋ ਲੈਨੇ ਆ ਹੈ।
ਹੋਰ ਬਾਈ, ਚੱਲ ਰੋਕ ਬਾਈ ਗੱਡੀ, ਇਹਨੂੰ ਉਰੀ ਟੇਕਦੇ ਆ ਥੱਲੇ, ਸਾਲੀ ਕੌਣ ਛੇੜੂਗਾ ਬਾਈ।
ਠੀਕ ਹੈ ਬਾਈ। ਹਾਂ, ਇੱਥੇ ਇੱਥੇ ਕੌਣ ਪੁੱਛਦਾ ਬਾਈ, ਮੈਂ ਮੂੰਹ ਧੋ ਲੈਨੇ ਆਪਾਂ।
ਹੋਰ ਬਾਈ। ਬਾਈ ਇਹਦਾ ਵੀ ਧਵਾ ਦੇ।
ਬਾਈ ਨੀਂਦ ਬਹੁਤ ਆ ਰਹੀ ਸੀ ਯਾਰ।
ਬਾਈ ਉੱਤਰ ਗਈ ਮੇਰੀ ਤਾਂ ਫੇਰ ਲਵਲੀ।
ਮਾਲ ਕਿੱਥੇ ਪਿਆ ਹੈ? ਗੱਡੀ 'ਚ ਪੈ ਗਏ।
ਮਾਲ ਗੱਡੀ 'ਚ ਹੈ, ਹੋਰ ਬਚ ਗਏ ਪੁਲਿਸ ਤੋਂ, ਨਾਲੇ ਫੇਰ ਲਵਲੀ ਤਾਰ ਦੇ ਨਾਲ ਟੁੱਟ ਗਈ।
ਐਵੇਂ ਕਰ, ਥੋੜਾ ਥੋੜਾ ਮਾਲ ਵੀ ਖਾ ਲਈਏ ਯਾਰ।
ਖਾਣੇ ਬਾਈ, ਨਾਲੇ ਚਾਹ ਪੀਵਾਂ ਮੈਂ ਕਿਤੇ ਰੋਕ ਕੇ।
ਚਾਹ ਚੂ ਪੀ ਲੈਂਦੇ ਆ ਕਿਤੇ ਹਨਾ।
ਹਾਂ ਬਾਈ।
ਬੰਦੇ ਕਿੱਧਰ ਗਏ ਗੱਡੀ ਦੇ? ਬੰਦੇ ਤਾਂ ਉਹ ਖੜੇ ਨੇ।
ਬਾਈ ਛੇਤੀ ਪੀ ਮੇਰ ਪਾਣੀ।
ਚੱਲ ਬਾਈ ਚੱਲ ਚੱਲੀਏ, ਗੱਡੀ 'ਚ ਪੰਜ ਕਿਲੋ ਫੀਮ ਪਈ ਆ ਆਪਣੀ, ਕਿਤੇ ਕੋਈ ਊਂ ਨਾ ਤਤਵਾ ਜੇ।
ਦੇਖੀ ਭੈਣ ਦਾ ਯਾਰ ਕੋਈ ਵਿੰਗੀਆਂ ਲੱਤਾਂ ਨੂੰ ਲੈ ਕੇ ਉੱਡ ਜੇ।
ਕੀ ਪਤਾ ਲੱਗ।
ਫੀਮ ਪੰਜ ਕਿਲੋ ਲੈ ਵੀ ਬਣ ਗਈ ਗੱਲ।
ਭੈਣ ਚੋ ਚੋਰ ਜਾਂ ਚੱਕ ਕੇ ਫੀਮ।
ਅਰੇ ਚੋਕਲੇ
ਵੇ ਪੁੱਤ ਕਿਹੜਾ ਹੈ?
ਅੰਬੋ ਬੇਬੇ, ਮੈਂ ਤਾਂ ਨਾ ਫੀਮ ਚੋਰੀ ਲਿਆਇਆ ਕਰਕੇ। ਬੇਬੇ, ਮੈਨੂੰ ਅੱਜ ਅੱਜ ਦਾ ਦਿਨ ਬਚਾ ਲੈ ਤੂੰ, ਮੁੜ ਕੇ ਮੈਂ ਚੋਰੀ ਨਹੀਂ ਕਰਦਾ।
ਵੇ ਪੁੱਤ ਬਚਾ, ਵੇ ਬਚਾ ਤਾਂ ਲਊਂਗੀ ਪੁੱਤ, ਫੇਰ ਨਾ ਨਸ਼ੇ ਕਰੀ।
ਹਾਂ। ਨਾ ਬੇ- ਬੇਬੇ, ਮੈਂ ਨਹੀਂ ਕਰਦਾ, ਨਾ ਮੈਂ ਨਸ਼ੇ ਕਰੂੰ।
ਹਾਂ
ਮੈਂ ਫੀਮ ਵੇਚ ਕੇ ਆਪਕਾ ਬਸ ਉਸ ਤੋਂ ਬਾਅਦ ਨਸ਼ੇ ਛੱਡ ਦੂੰਗਾ, ਪੈਸੇ ਕਮਾ ਲੂੰਗਾ।
ਨਾ, ਉਹ ਤੋਂ ਬਾਅਦ ਨਾ ਕਰ। ਹਾਂ ਬਸ ਨਸ਼ਾ ਨਾ ਵੀ ਅੱਜ ਦੀ ਰਾਤ ਬਚਾ।
ਠੀਕ ਹੈ ਬੇਬੇ, ਲੈ ਮੈਨੂੰ ਬਚਾ ਲੈ, ਮੈਨੂੰ ਲੁਕੋ ਦੇ ਦੋ। ਠੀਕ ਹੈ।
ਬਈ ਕਿਨੇ ਘਰ ਲੱਗਦਾ ਨਾ ਬਾਈ ਇਹ ਸਾਰੇ।
ਬੇਬੇ, ਤੇਰਾ ਮੁੰਡਾ ਕਿੱਥੇ ਆ? ਸਾਡੀ ਫੀਮ ਚੱਕ ਕੇ ਲਿਆਏ ਉਹ।
ਬਈ ਪੁੱਤ ਮੇਰੇ ਤਾਂ ਮੁੰਡੇ ਹੀ ਨਹੀਂ ਹੈਗੇ, ਆਹ ਸੱਠ ਸੱਤਰ ਸਾਲਾਂ ਬਾਅਦ ਹੋਇਆ।
ਉਹ ਚੋਰੀ ਕਰ ਲਿਆ
ਬਾਈ ਉਹ ਤਾਂ ਮੈਨੂੰ ਲੱਗਦਾ ਕਿਸੇ ਦੇ ਹੋਰ ਘਰੇ ਲੁਕ ਗਿਆ ਯਾਰ।
ਬਾਈ।
ਬਾਈ ਉਹ ਤਾਂ ਮੈਨੂੰ ਲੱਗਦਾ ਕਿਸੇ ਹੋਰ ਘਰੇ ਵਗ ਗਿਆ ਯਾਰ, ਆਪਣਾ ਤਾਂ ਘਾਟ ਆ ਯਾਰ।
ਬਾਈ ਯਾਰ ਆਪਣਾ ਤਾਂ ਹੋ ਗਿਆ ਕੰਮ ਭੈਣ ਪੰਜ ਕਿਲੋ।
ਪੰਜ ਕਿਲੋ ਫੀਮ ਹੈਗੀ ਕਿੰਨੀ ਸੀ ਯਾਰ, ਇਹਦਾ ਕੰਮ ਗਲਤ ਹੋ ਗਿਆ ਯਾਰ, ਸਿਸਟਮ ਖਰਾਬ ਹੋ ਗਿਆ।
ਓਹੋ, ਚੱਲ ਬਾਈ ਕਿਸੇ ਦੇ ਹੋਰ ਦੇਖ ਲੈਂਦੇ ਆ।
ਚੱਲ ਬਾਈ ਬੈਠ ਨਾ, ਬੈਠਣ ਨਾਲ ਨਹੀਂ ਕੰਮ ਚੱਲਦਾ।
ਹੋਰ ਬਾਈ ਲੱਤਾਂ ਕੰਮੀ ਜਾਂਦੇ ਨੇ ਮੇਰੇ, ਬਹੁਤ ਨੁਕਸਾਨ ਹੋ ਗਿਆ ਯਾਰ।
ਇੱਥੇ ਤਾਂ ਨਹੀਂ ਲੁਕ ਗਿਆ ਕਿਤੇ ਸਾਲਾ।
ਵੇ ਪੁੱਤ ਆ ਜਾਵੇ ਤਾਂ ਵਾਗੇ।
ਬੇਬੇ, ਧੰਨਵਾਦ ਤੇਰਾ, ਤੈਂ ਮੈਨੂੰ ਬਚਾ ਲਿਆ ਤੇ ਮੇਰੀ ਫੀਮ ਦੇ ਦੇ।
ਲੈ।
ਬੇਬੇ, ਇਹ ਤਾਂ ਤੇਰਾ ਮੁੰਡਾ ਹੈਗਾ।
ਤੂੰ ਦੇਖ ਤਾਂ ਲੈ।
ਬੇਬੇ, ਮੁੰਡਾ ਹੈ ਤਾਂ ਤੇਰਾ।
ਤੂੰ ਦੇਖ ਤਾਂ ਲੈ।
ਬੇਬੇ, ਆ ਤਾਂ ਫੀਮ ਤੋਂ ਮੁੰਡਾ ਬਣਾਤਾ।
ਹਾਂ ਵੇ ਪੁੱਤ, ਮੈਂ ਪੁਰਾਣੇ ਜ਼ਮਾਨੇ ਦੀ ਆ, ਤੈਨੂੰ ਬਚਾਉਣ ਖਾਤਰ ਹੋ ਗਿਆ।
ਅੱਛਾ ਬੇਬੇ, ਮਤਲਬ ਕਿ ਤੂੰ ਪੁਰਾਣੇ ਜ਼ਮਾਨੇ ਦੀ ਸਕੀਮੀ ਬੁੜੀ ਐ।
ਹਾਂ। ਹਾਂ ਹਾਂ ਸਕੀਮੀ।
ਓਹੋ ਬੇਬੇ, ਮੰਨ ਗਿਆ ਤੈਨੂੰ, ਮੰਨ ਗਿਆ ਬੇਬੇ। ਧੰਨਵਾਦ ਬੇਬੇ ਤੇਰਾ, ਧੰਨਵਾਦ ਬੇਬੇ।